ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਜਿਹੜੇ ਲੋਕ ਕਹਿੰਦੇ ਨੇ ਕਿ ਬਈ ਲੱਖਾ ਸਤਾਣਾ ਬੋਲਦਾ ਨਹੀਂ ਅੰਮ੍ਰਿਤਪਾਲ ਵਾਲੇ ਆਪ ਵੀਡੀਓ ਦੇ ਵਿੱਚ ਅੱਗੇ ਜਾ ਕੇ ਤੁਸੀਂ ਦੇਖ ਸਕਦੇ ਹੋ ਉਹਨਾਂ ਨੇ ਸਪੋਰਟ ਵੀ ਕੀਤੀ ਆ ਅਗਰ ਵਾਹਿਗੁਰੂ ਮਿਹਰ ਕਰੇ ਅਗਰ ਇਹ ਗੰਦੀਆਂ ਸਰਕਾਰਾਂ ਜੇ ਰਾਜਨੀਤੀ ਨਾ ਖੇਡਣ ਤਾ ਮਾਰਚ ਮਹੀਨੇ ਦੇ ਵਿੱਚ ਸਾਰੇ ਜਿਹੜੇ ਅਮਰਤਪਾਲ ਸੀਗੇ ਅਮਰਤਪਾਲ ਦੇ ਨਾਲ ਸਾਥੀ ਸੀ ਉਹ ਸਾਰੇ ਬਾਹਰ ਆ ਸਕਦੇ ਨੇ ਬਾਹੇ ਗੁਰੂ ਮਿਹਰ ਕਰੇ ਅਗਰ ਇਹ ਗੰਦੀਆਂ ਸਰਕਾਰਾਂ ਅਗਰ ਕੋਈ ਨੀਤੀਆਂ ਨਾ ਕਢਣ ਕੋਈ ਰੰਜਿਸ਼ ਨਾ ਕਢਣ ਦਿਮਾਗ ਦੇ ਵਿੱਚੋਂ ਕਿਹੜਾ ਕੱਢ ਦੇਣ ਅਮਰਤਪਾਲ ਸਿੰਘ ਬਾਰੇ ਚੰਗੀ ਇਮੇਜ ਇਹਨਾਂ ਦੇ ਦਿਮਾਗ ਦੇ ਵਿੱਚ ਬਾਹੇ ਗੁਰੂ ਛਾਪੇ ਕਿ ਉਹ ਕਿਸੇ ਦਾ ਮਾਰਾ ਨਹੀਂ ਕਰਦਾ ਲੋਕਾਂ ਨੂੰ ਅੰਮ੍ਰਿਤ ਛਕਾਉਂਦਾ ਲੋਕਾਂ ਨੂੰ ਨਸ਼ੇ ਛਡਾਉਂਦਾ ਸਿੱਖੀ ਨੂੰ ਪ੍ਰਚਾਰ ਕਰਦਾ ਲੋਕਾਂ ਨੂੰ ਸਹੀ ਰਾਹ ਪਾਉਂਦਾ ਕਿੰਨੇ ਹੀ ਮੁੰਡੇ ਉਦੋਂ ਨਸ਼ੇ ਛੱਡ ਕੇ ਅੰਮ੍ਰਿਤ ਛਕ ਚੁੱਕੇ ਸੀ ਤੇ ਬਹੁਤ ਲੋਕ ਉਹਨਾਂ ਦੇ ਨਾਲ ਸਪੋਰਟ ਕਰਦੇ ਸੀ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਵੀ ਕਰਦੇ ਸੀ ਸਿੱਖੀ ਦੇ ਲਈ ਕਿ ਤੁਸੀਂ ਅੰਮ੍ਰਿਤ ਛੱਡੋ ਗੁਰੂ ਦੇ ਸਿੰਘ ਬਣੋ ਪਰ ਇਹਨਾਂ ਸਰਕਾਰ ਤੇ ਵਾਹਿਗੁਰੂ ਕਿਰਪਾ ਕਰੇ ਇਹਨਾਂ ਦੇ ਦਿਮਾਗ 'ਚ ਥੋੜੀ-ਮੋਟੀ ਅਕਲ ਪਾਵੇ ਤੇ ਕੋਈ ਨਾ ਕੋਈ ਇਹ ਨਮਾ ਕੰਮ ਨਾ ਸਟਾਰਟ ਕਰ ਦੇਣ ਤਾਂ ਲੱਗਦਾ ਕਿ ਮਾਰਚ ਮਹੀਨੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਬਾਹਰ ਆ ਸਕਦਾ ਦੂਜੀ ਗੱਲ ਪਰਮਿੰਦਰ ਝੋਟੇ ਨੇ ਵੀ ਜਦੋਂ ਇਕੱਠ ਹੋਇਆ ਸੀ ਪੰਨੇ ਸਿੱਧੂ ਦੇ ਲਈ ਪੰਨੇ ਸਿੱਧੂ ਦੀ ਵੀ ਫੁੱਲ ਸਪੋਰਟ ਕਰਦੇ ਆਂ ਕਿ ਲੋਕਾਂ ਦੇ ਉਹ ਬਹੁਤ ਵਧੀਆ ਕੰਮ ਕਰ ਰਹੇ ਸੀ ਲੋਕਾਂ ਦੀ ਭਲਾਈ ਦਾ ਕੰਮ ਕਰ ਰਹੇ ਸੀ ਲੋਕਾਂ ਦੇ ਜੋ ਪੈਸੇ ਏਜੰਟ ਮੋੜਦੇ ਨਹੀਂ ਸੀ ਕਿੰਨੇ ਕਿੰਨੇ ਸਾਲਾਂ ਤੋਂ ਉਹ ਪੈਸੇ ਉਹਨੇ ਮੜਵਾਏ ਨੇ ਉੱਥੇ ਵੀ ਪਰਮਿੰਦਰ ਝੋਟੇ ਨੇ ਇਕੱਠ ਦੇ ਵਿੱਚ ਕਿਹਾ ਸੀ ਕਿ ਭਾਈ ਅਮਰਤਪਾਲ ਸਿੰਘ ਹੋਗੇ ਬੰਦੀ ਸਿੰਘ ਹੋਗੇ ਉਹਨਾਂ ਵਾਸਤੇ ਵੀ ਇਦਾਂ ਦਾ ਇਕੱਠ ਹੋਣਾ ਚਾਹੀਦਾ ਕਿ ਉਹਨਾਂ ਦੀਆਂ ਸਜ਼ਾਾਂ ਮ ਖਤਮ ਹੋਈਆਂ ਪਈਆਂ ਨੇ ਅਮਰਤਪਾਲ ਨੂੰ ਵੀ ਉਹਨਾਂ ਦੇ ਨਾਲ ਵੀ ਤੱਕਾ ਕਰ ਰਹੇ ਨੇ ਹਨਾ ਕਿ ਉਹਨਾਂ ਨੂੰ ਵੀ ਬਾਹਰ ਆਉਣਾ ਚਾਹੀਦਾ ਉਹਨਾਂ ਦੇ ਲਈ ਵੀ ਇਹ ਇਕੱਠ ਹੋਣਾ ਚਾਹੀਦਾ ਕਿ ਉਹਨਾਂ ਦੇ ਉਹਨਾਂ ਦੇ ਲਈ ਬਹੁਤ ਘੱਟ ਲੋਕ ਬੋਲਦੇ ਨੇ ਸਰਕਾਰ ਨੂੰ ਇਹੀ ਜਿਹੜਾ ਅੜਕਦਾ ਅਗਰ ਕੋਈ ਸਿੱਖੀ ਬਾਰੇ ਬੋਲਦਾ ਸਿੱਖੀ ਨੂੰ ਇਕੱਠੀ ਕਰਦਾ ਗੁਰੂ ਦੇ ਸਿੰਘ ਬਣਾਉਂਦਾ ਲੋਕਾਂ ਨੂੰ ਨਸ਼ਿਆਂ ਤੋਂ ਛੁਡਾਉਂਦਾ ਗੁਰੂ ਦੇ ਲੜ ਲਾਉਂਦਾ ਤਾਂ ਇਹ ਸਰਕਾਰਾਂ ਦੇ ਅੱਖਾਂ ਦੇ ਵਿੱਚ ਰੜਕਦਾ ਬਾਦ ਦਾ ਤੇ ਉਹ ਬੰਦੀ ਸਿੰਘਾਂ ਦਾ ਤੇ ਆਂ ਦੇ ਅਖੇ ਅੱਤਵਾਦੀ ਆ ਚਾਰਾਂ ਬੰਦਿਆਂ ਨੇ ਮੈਨੂੰ ਕਿਹਾ ਕਿ ਅੱਤਵਾਦੀ ਆ ਚਲ ਨਹੀਂ ਨਹੀਂ ਤੇ ਮੈਂ ਸਵਾਲ ਦਾ ਜਵਾਬ ਦੁ ਨਦਰੇ ਦਾ ਸਾਡੇ ਹਾਲਾਤ ਪਤਾ ਕੀ ਹੋਏ ਪਿਆ ਇੱਕ ਨਾ ਉਹ ਤੁਹੀਂ ਕਹਾਣੀ ਪੜ੍ਹੀ ਹੋਣੀ ਆ ਸੁਣੀ ਸੁਣੀ ਵੀਰ ਮੇਰਾ ਸੁਣੀ ਕਹਾਣੀ ਉਹ ਕਹੇ ਨਪੋਲੀਅਨ ਨੇ ਨਾ ਨਪੋਲੀਅਨ ਕਾ ਰਾਜਾ ਹੋਇਆ ਉਹਨੇ ਬਹੁਤ ਦੇਸ਼ ਜਿੱਤੇ ਆ ਉਹਨੇ ਮੁਹੰਮਦ ਕਰੀਮ ਨੂੰ ਫੜ ਲਿਆ ਸੁਣਨ ਵਾਲੀ ਗੱਲ ਆ ਜੰਗ ਦੇ ਮੈਦਾਨ ਚ ਇਹ ਕਹਾਣੀ ਅੱਜਕੱਲ ਸੋਸ਼ਲ ਮੀਡੀਆ ਤੇ ਬਹੁਤ ਪ੍ਰਚਲਿਤ ਹੋ ਰਹੀ ਹੈ। ਹਾਂ ਉਹ ਕਹਿੰਦੇ ਮੁਹੰਮਦ ਕਰੀਮ ਨੂੰ ਫੜ ਲਿਆ ਤੇ ਉਹ ਮੁਹੰਮਦ ਕਰੀਮ ਨੂੰ ਕਹਿੰਦਾ ਵੀਰ ਤੂੰ ਬੜਾ ਸੂਰਮਾ ਬੰਦਾ ਬਹੁਤ ਬਹਾਦਰੀਆਂ ਨਾਲ ਤੂੰ ਲੜਿਆ ਤੇ ਮੈਂ ਸੂਰਮਿਆਂ ਦੀ ਕਦਰ ਕਰਦਾ ਮੈਂ ਤੈਨੂੰ ਮਾਰਨਾ ਨਹੀਂ ਚਾਹੁੰਦਾ। ਪਰ ਤੂੰ ਮੇਰੇ ਬੰਦੇ ਬਹੁਤ ਮਾਰਤੇ ਜੰਗ 'ਚ ਤੇ ਮੈਨੂੰ 10000 ਸੋਨੇ ਦੀਆਂ ਮੋਹਰਾਂ ਦੇ ਦੇ ਲੈ ਕੇ। ਉਹ ਭਾਈ ਉਹਨੇ ਕਿਹਾ ਚਲੋ ਮੈਂ ਆਪਣੇ ਲੋਕਾਂ ਨੂੰ ਜਾਣਾ ਹੈ ਉਹ ਸਾਡੇ ਵਰਗੇ ਆ ਗਿਆ ਪਿੰਡਾਂਾਂ ਸ਼ਹਿਰਾਂ 'ਚ। ਉਹ ਕਹਿੰਦਾ ਭਾਈ ਮੈਂ ਨੈਪੋਲੀਅਨ ਨਾਲ ਲੜਿਆ, ਛੋਡੀ ਖਾਤਰ ਲੜਿਆ। ਮੈਨੂੰ 10000 ਮੋਹਰਾ ਚਾਹੀਦੀਆਂ। ਉਹ ਉਲਟੇ ਪਤਾ ਕੀ ਕਹਿੰਦੇ? ਇਹਨੂੰ ਤੂੰ ਦਾ ਨੁਕਸਾਨ ਬਹੁਤ ਕਰਾਤਾ। ਸਾਡੀਆਂ ਦੁਕਾਨਾਂ ਬੰਦ ਰਹੀਆਂ ਸਾਡੇ ਕਾਰੋਬਾਰ تباہ ਹੋ ਗਏ ਤੇਰੇ ਕਰਕੇ ਹੋਇਆ। ਅਸੀਂ ਦੁੱਖੀ ਨਹੀਂ ਦੇਣੀ। ਉੱਪਰ ਜਾ ਕੇ ਉਹਨੇ ਫਾਹੇ ਲਾਉਣ ਤੋਂ ਪਹਿਲਾਂ ਨਪੋਲੀਅਨ ਨੇ ਪਤਾ ਕੀ ਕਿਹਾ ਮੁਹੰਮਦ ਇਕ੍ਰੀਮ ਨੂੰ? ਉਹ ਕਹਿੰਦਾ ਮੈਂ ਤੈਨੂੰ ਇਸ ਕਰਕੇ ਨਹੀਂ ਮਾਰਦਾ ਵੀ ਤੂੰ ਮੇਰੇ ਬੰਦੇ ਮਾਰੇ ਆ। ਤੇਰੀ ਮੌਤ ਦਾ ਕਾਰਨ ਤੇਰੇ ਆ ਗੁਲਾਮ ਲੋਕ ਨੇ। ਜਿੰਨਾ ਖਾਤਰ ਤੂੰ ਲੜਿਆ ਤੇ ਉਹ ਕਹਿੰਦਾ ਸਾਡਾ ਨੁਕਸਾਨ ਹੋ ਗਿਆ। ਅਸੀਂ ਨਫੇ ਨੁਕਸਾਨ ਚ ਪਏ ਆ। ਸਾਨੂੰ ਲੱਗਦਾ ਮਰਤਾਲ ਆ ਕੇ ਪਤਾ ਨਹੀਂ ਕੀ ਕਰ ਗਿਆ ਉਹਦਾ ਪਿਓ ਘਰੇ ਆ ਘਰ ਵਾਲੀ ਪੁਲਿਸ ਵਾਲੇ ਰੋਜ਼ ਪੁੱਛਗਿੱਛ ਕਰਦੇ ਆ ਚਾਚਾ ਐਨਐਸਏ ਲਾ ਕੇ ਅੰਦਰ ਸੜਦਾ ਭਰਾ ਅੰਦਰ ਸੜਦਾ ਉਹ ਪਤਾ ਨਹੀਂ ਕਿੱਥੇ ਭੱਜਿਆ ਫਿਰਦਾ ਸਾਡੇ ਲੋਕਾਂ ਨੂੰ ਲੱਗਦਾ ਕਿ ਇਹ ਸਾਡੇ ਜਵਾਕ ਮਰਵਾ ਦੇ ਇਹ ਅਤਵਾਦੀ ਆ ਉਹ ਗੱਲ ਤਾਂ ਹੋਊ ਆਪਣਾ ਡਰਾਉਣ ਵਾਸਤੇ ਬਣਾਇਆ ਗਿਆ ਸਾਰਾ ਇਹ ਗੱਦੇ ਨੂੰ ਨੂਨ ਗਈਦਾ ਸੀ ਨਸ਼ੇ ਸ਼ਕਾਦੇ ਅਮਰਤ ਸ਼ਕਾਦਾ ਲੋਕਾਂ ਨੂੰ ਦਾ ਇਥੇ ਨਾ ਜਾਣਾਂ ਮੁੰਡੇ ਮਰੀ ਜਾਂਦੇ ਆ ਲੋਕਾਂ ਦੇ ਕਿੰਨੇ ਮੁੰਡੇ ਮੈਨੂੰ ਮਿਲਿਆ ਪਿੰਡਾਂ ਚ ਜਿਹੜੇ ਕਹਿੰਦੇ ਬਈ ਅਮਰਤ ਪਾਲ ਕਰਕੇ ਅਮਰਤ ਵੀ ਸ਼ੇਖਰ ਚਿੱਟਾ ਵੀ ਛੱਡਿਆ ਕੀ ਮਾੜਾ ਕਰ ਰਿਹਾ ਸੀ ਉਹਨੂੰ ਬਣਾ ਕੇ ਕੀ ਪੇਸ਼ ਕੀਤਾ ਗਿਆ ਅੱਤਵਾਦੀ ਵੱਖਵਾਦੀ ਦੇਸ਼ ਤੋੜਨ ਵਾਲਾ ਇਹ ਗੱਲ ਧਿਆਨ ਰੱਖੋ ਹਿਟਲਰ ਕਹਿੰਦਾ ਹੁੰਦਾ ਸੀ ਕਿ ਇੱਕ ਝੂਠ ਨੂੰ 100 ਵਾਰੀ ਬੋਲੋ ਸੱਚ ਲੱਗਣ ਲੱਗ ਜਾਂਦਾ ਕਿਸੇ ਵਿਦਵਾਨ ਨੇ ਲਿਖਿਆ ਕਿ ਜੇ ਤੁਸੀਂ ਚੰਨੇ ਨਹੀਂ ਹੋਗੇ ਤਾਂ ਜਿਹੜਾ মিডিਆ ਇਹ ਤੁਹਾਡੇ ਲੋਕਾਂ ਨੂੰ ਤੁਹਾਡੇ ਖਿਲਾਫ ਕਰ ਦੂਗਾ ਅਜਾ ਆਈਡੀਆਂ ਬਣਾਈਆਂ ਹੁੰਦੀਆਂ ਫੋਟੋ ਲੱਗਿਆ ਦਰਬਾਰ ਸਾਹਿਬ ਦੀ ਸੰਤਾਂ ਦੀ ਭਗਤ ਸਿੰਘ ਦੀ ਗਾਲਾਂ ਕੱਢਦੇ ਆ ਖੋਲ ਕੇ ਦੇਖੋ ਆਈਡੀ ਲੋਕ ਹੁੰਦੀ ਐ ਅਜਾਸੀਆਂ ਕੋਲੇ ਐਡਾ ਵੱਡਾ ਆਈਡੀ ਸੈੱਲ ਐ ਜਿਹਨੂੰ ਮਰਜ਼ੀ ਆਈਡੀਆਂ ਬਣਾ ਕੇ ਫੋਟੋਆਂ 'ਮਾਂ ਲਾ ਕੇ ਜਿਹਨੂੰ ਮਰਜ਼ੀ ਗਾਲਾਂ ਕੱਢ ਦੋ ਬਦਨਾਮ ਕੌਣ ਹੋ ਰਿਹਾ ਸਿੱਖ ਸੋ ਇਹ ਵਰਤਾਰੇ ਨੂੰ ਸਮਝੋ ਵਾਪਸ ਕੀ ਰਿਹਾ ਸਾਡੇ ਨਾਲ ਅਸ ਦਿਮਾਗੀ ਤੌਰ ਤੇ ਖੇਡ ਖੇਡੀ ਜਾ ਰਹੀ ਹੈ